ਗੁਰੂ ਪਿਆਰੀ, ਗੁਰੂ ਸਵਾਰੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਰਵਣ ਕਰ ਰਹੇ ਹੋ ਵਾਰਾਂ ਭਾਈ ਗੁਰਦਾਸ ਜੀ ਦੀਆਂ। ਅੱਜ ਤੱਕ ਆਪ ਜੀਆਂ ਨੇ ਸਰਵਣ ਕੀਤਾ ਹੈ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ 11ਵੀਂ ਵਾਰ ਦੀਆਂ 20 ਪੌੜੀਆਂ ਦਾ ਜਾਪ। ਬੜੇ ਪ੍ਰੇਮ ਸਤਿਕਾਰ ਸਹਿਤ ਸਰਵਣ ਕੀਤਾ ਹੈ ਭਾਈ ਆਪ ਜੀਆਂ ਨੇ। ਅੱਜ ਆਪ ਜੀਆਂ ਦੇ ਨਾਲ ਸਾਂਝ ਪਾਉਣੀ ਹੈ ਭਾਈ 21ਵੀਂ ਵਾਰ, 21ਵੀਂ ਪੌੜੀ ਤੋਂ, 11ਵੀਂ ਵਾਰ ਦੀ 21ਵੀਂ ਪੌੜੀ ਤੋਂ ਆਰੰਭਤਾ ਕਰਨੀ ਹੈ ਅੱਜ। ਆਪ ਜੀਆਂ ਨੇ ਬੜੇ ਪਿਆਰ ਸਤਿਕਾਰ ਸਹਿਤ ਸਰਵਣ ਕਰਨਾ ਜੀ। ਆਓ ਅੱਜ ਦੀ ਵਾਰ ਦੇ ਨਾਲ ਜੁੜਨਾ ਕਰੀਏ ਭਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। 21ਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਸੁਲਤਾਨਪੁਰ ਦੀ ਸਿੱਖ ਸੰਗਤ ਦਾ ਜ਼ਿਕਰ ਕਰਦੇ ਨੇ ਭਾਈ। ਕੀ ਆਖਦੇ ਨੇ ਭਾਈ ਗੁਰਦਾਸ ਜੀ? ਕਾਲੂ ਚਾਊ ਥੰਮੀਆਂ, ਮੂਲੇ ਨੂੰ ਗੁਰ ਸ਼ਬਦ ਪਿਆਰਾ, ਹੇਮਾ ਵਿੱਚ ਕਪਾਹੀਆ, ਗੋਬਿੰਦ ਕੇਈ ਗੁਰ ਨਸਤਾਰਾ। ਭਿੱਖਾ ਟੋਡਾ ਭੱਟ ਦੋਏ, ਤਾਰੂ ਸੂਦ ਮਹਿਲ ਤਿਸ ਪਾਰਾ। ਗੁਰਮੁਖ ਰਾਮੂ ਕੋਹਲੀ, ਨਾਲ ਨਿਹਾਲੂ ਸੇਵਕ ਸਾਰਾ। ਛੱਜੂ ਭਲਾ ਜਾਣੀਐ, ਮਾਈ ਦਿੱਤਾ ਸਾਧ ਵਿਚਾਰਾ। ਤੁਲਸਾ ਵਹੁਰਾ ਭਗਤ ਹੈ, ਦਾਮੋਦਰ ਆਕਲ ਬਲਿਹਾਰਾ। ਭਾਨਾ ਆਵਲ ਵਿਗਹਿ ਮਲ, ਬੁੱਧੂ ਛੀਂਬਾ ਗੁਰ ਦਰਬਾਰਾ। ਸੁਲਤਾਨੇਪੁਰ ਭਗਤ ਭੰਡਾਰਾ, ਸੁਲਤਾਨੇਪੁਰ ਭਗਤ ਭੰਡਾਰਾ। ਅੱਗੇ 22ਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਨਾਮੀ ਮਸੰਦ ਸਿੱਖਾਂ ਦੇ ਨਾਮਾਂ ਦਾ ਵਰਣਨ ਕਰਦੇ ਨੇ। ਦੀਪਕ ਦੀਪਾ ਕਾਸਰਾ, ਗੁਰੂ ਦੁਆਰੈ ਹੁਕਮੀ ਬੰਦਾ। ਪੱਟੀ ਅੰਦਰ ਚੌਧਰੀ, ਢਿੱਲੋਂ ਲਾਲ ਲੰਗਾਹ ਸੁਹੰਦਾ।
ਅਜਬ ਅਜਾਇਬ ਸੰਗਿਆ, ਉਮਰ ਸਾਹ ਗੁਰ ਸੇਵ ਕਰੰਦਾ। ਪੈੜਾ ਛੱਜਲ ਜਾਣੀਐ, ਕੰਦੂ ਸੰਗਰ ਮਿਲੈ ਹਸੰਦਾ। ਪੁੱਤ ਸਪੁੱਤ ਕਪੂਰ ਦਿਓ, ਸਿੱਖੈ ਮਿਲਿਆ ਮਨ ਵਿਗਸੰਦਾ। ਸੰਮਣ ਹੈ ਸ਼ਾਹਬਾਜ਼ਪੁਰ, ਗੁਰ ਸਿੱਖਾਂ ਦੀ ਸਾਰ ਲਹੰਦਾ। ਜੋਧਾ ਜਲੋ ਤੁਲਸਪੁਰ, ਮੋਹਨ ਆਲਮ ਗੰਜ ਰਹੰਦਾ। ਗੁਰਮੁਖ ਵੱਡਿਆ ਵੱਡੇ ਮਸੰਦਾ, ਗੁਰਮੁਖ ਵੱਡਿਆ ਵੱਡੇ ਮਸੰਦਾ। 23ਵੀਂ ਪੌੜੀ ਦੇ ਵਿੱਚ ਗੁਰੂ ਅਤੇ ਅਤ ਪਿਆਰੇ ਸਨਮੁਖ ਸਿੱਖਾਂ ਦਾ ਵਰਣਨ ਹੈ ਭਾਈ। ਢੇਸੀ ਜੋਧ ਹਸੰਗ ਹੈ, ਗੋਇੰਦ ਗੋਲਾ ਹਸ ਮਿਲੰਦਾ। ਮੋਹਨ ਕੁੱਕ ਵਖਾਣੀਐ, ਟੁੱਟੇ ਜੋਧੇ ਜਾਮ ਰਹੰਦਾ। ਮੰਝ ਪੰਨੂ ਪਰਵਾਣ ਹੈ, ਪੀਰਾਣਾ ਗੁਰ ਪਾਏ ਚਲੰਦਾ। ਹਮਜਾ ਜੱਜਾ ਜਾਣੀਐ, ਬਾਲਾ ਮਰਵਾਹਾ ਵਿਗਸੰਦਾ। ਨਿਰਮਲ ਨਾਨੋ ਓਹਰੀ, ਨਾਲ ਸੂਰੀ ਚੌਧਰੀ ਰਹੰਦਾ। ਪਰਬਤ ਕਾਲਾ ਮੇਹਰਾ, ਨਾਲ ਨਿਹਾਲੂ ਸੇਵ ਕਰੰਦਾ। ਕੱਕਾ ਕਾਲੋ ਸੂਰਮਾ, ਕਦ ਰਾਮਦਾਸ ਬਚਨ ਮੰਨਦਾ। ਸੇਠ ਸੁਭਾਗਾ ਚੌਹਣੀਓ, ਆਰੋੜੇ ਭਾਗ ਉਗਵੰਦਾ। ਸਨਮੁਖ ਇਕ ਦੂ ਇੱਕ ਚੜੰਦਾ, ਸਨਮੁਖ ਇਕ ਦੂ ਇੱਕ ਚੜੰਦਾ। ਅੱਗੇ 24ਵੀਂ ਪੌੜੀ ਦੇ ਵਿੱਚ ਪੰਜਾਬ ਵਿੱਚ ਵਸਦੇ ਨਾਮੀ ਸਿੱਖਾਂ ਦੇ ਨਾਮਾਂ ਦਾ ਵਰਣਨ ਹੈ ਭਾਈ। ਪੈੜਾ ਜਾਤ ਚੰਡਾਲੀਆ, ਜੇਠੇ ਸੇਠੀ ਕਾਰ ਕਮਾਈ। ਲਟਕਣ ਘੂਰਾ ਜਾਣੀਐ, ਗੁਰ ਦਿੱਤਾ ਗੁਰਮਤਿ ਗੁਰ ਪਾਈ। ਕਾਟਾ ਰਾਉ ਸਰਾਫ ਹੈ, ਭਗਤ ਵੱਡਾ ਭਗਵਾਨ ਸੁਭਾਈ। ਸਿੱਖ ਭਲਾ ਰਵਿਦਾਸ ਵਿੱਚ, ਧੌਣ ਮੁਰਾਰੀ ਗੁਰ ਸ਼ਰਣਾਈ। ਆੜਿਤ ਸੋਇਨੀ ਸੂਰਮਾ, ਚਰਨ ਸ਼ਰਨ ਚੂਹੜ ਸੇ ਜਾਈ। ਲਾਲਾ ਸੇਠੀ ਜਾਣੀਐ, ਜਾਣ ਨਿਹਾਲੂ ਸ਼ਬਦ ਲਿਵ ਲਾਈ। ਰਾਮਾ ਝੰਜੀ ਆਖੀਐ, ਹੇਮੂ ਸੋਈ ਗੁਰਮਤਿ ਪਾਈ। ਜੱਟੂ ਭੰਡਾਰੀ ਭਲਾ ਸ਼ਾਹ ਦਰੈ, ਸੰਗਤ ਸੁਖਦਾਈ। ਪੰਜਾਬੈ ਗੁਰ ਦੀ ਵਡਿਆਈ, ਪੰਜਾਬੈ ਗੁਰ ਦੀ ਵਡਿਆਈ। ਅੱਗੇ 25ਵੀਂ ਪੌੜੀ ਦੇ ਵਿੱਚ ਲਾਹੌਰ ਸ਼ਹਿਰ ਵਿੱਚ ਮੁਜੰਗਾਂ ਦੀ ਸੰਗਤ ਦਾ ਵਰਣਨ ਹੈ। ਸਨਮੁਖ ਸਿੱਖ ਲਾਹੌਰ ਵਿੱਚ, ਸੋਢੀ ਆਇਣ ਤਾਇਆ ਸੰਹਾਰੀ। ਸਾਈਂ ਦਿੱਤਾ ਝੰਜੀਆ, ਸੈਦੋ ਜੱਟ ਸ਼ਬਦ ਵਿਚਾਰੀ। ਬੁੱਧੂ ਮਹਿਤਾ ਜਾਣੀਐ, ਕਲ ਕੁਮਿਹਾਰ ਭਗਤ ਨਿਰੰਕਾਰੀ। ਲੱਖੂ ਵਿੱਚ ਪਟੋਲੀਆ, ਭਾਈ ਲੱਦਾ ਪਰ ਉਪਕਾਰੀ। ਕਾਲੂ ਨਾਨੋ ਰਾਜ ਦੋਏ, ਹਾੜੀ ਕੋਹਲਿਆਂ ਵਿੱਚ ਭਾਰੀ। ਸੂਦ ਕਲਿਆਣਾ ਸੂਰਮਾ, ਭਾਨੂ ਭਗਤ ਸ਼ਬਦ ਵਿਚਾਰੀ। ਮੂਲਾ ਬੇਰੀ ਜਾਣੀਐ, ਤੀਰਥ ਅਤੈ ਮੁਕੰਦ ਅਪਾਰੀ। ਕਹੋ ਕਿਸਨਾ ਮੋਹ ਜੰਗੀਆ, ਸੇਠ ਮੰਗੀਣੇ ਨੂੰ ਬਲਿਹਾਰੀ। ਮਨਮੁਖ ਸੁਨਿਆਰਾ ਭਲਾ ਨਾਉ, ਨਿਹਾਲੂ ਸੋ ਪਰਵਾਰੀ। ਗੁਰਮੁਖ ਸੁਖ ਫਲ ਕਰਨੀ ਸਾਰੀ, ਗੁਰਮੁਖ ਸੁਖ ਫਲ ਕਰਨੀ ਸਾਰੀ।